ਵਾਹਿਗੁਰੂ।
ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲੇ ਵਿੱਚ ਗਏ। 52 ਰਾਜੇ ਜਿਹੜੇ, ਸਾਧ ਸੰਗਤ ਜੀ, ਬੜੇ ਚਿਰਾਂ ਤੋਂ ਉਸ ਜੇਲ੍ਹ ਦੇ ਅੰਦਰ ਸੜ ਰਹੇ ਸੀ। ਉਹਨਾਂ ਨੂੰ ਸਾਧ ਸੰਗਤ ਜੀ ਇਹ ਸੀ ਵੀ ਇਹਨਾਂ ਨੂੰ ਮਾਰ ਦੇਣਾ, ਅੰਦਰ ਹੀ ਖਤਮ ਕਰ ਦੇਣਾ। ਜਹਾਂਗੀਰ ਦਾ ਟੀਚਾ ਇਹ ਸੀ। ਉਹਨਾਂ ਦਾ ਰਾਜ ਭਾਗ ਸਭ ਦੱਬ ਲਿਆ। ਤੇ ਸਾਧ ਸੰਗਤ ਜੀ, ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੱਲੇ ਨਾਲ ਲੱਗ ਕੇ ਵੇਖੋ, 52 ਰਾਜੇ, 52 ਕਲੀਆਂ ਵਾਲਾ ਚੋਲਾ, ਇੱਕ ਇੱਕ ਕਲੀ ਫੜ ਲਈ ਤੇ ਸਾਰਿਆਂ ਦੀ ਖਲਾਸੀ ਕਰਾ ਦਿੱਤੀ ਸਤਿਗੁਰਾਂ ਨੇ। ਆਖੋ ਸਤਨਾਮ ਤਾਈਓ ਛੇਵੇਂ ਪਾਤਸ਼ਾਹ ਨੂੰ ਬੰਦੀ ਛੋੜ ਕਿਹਾ।
ਸ਼੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਬੰਦੀ ਛੋੜ, ਜਦੋਂ ਕੋਈ ਅਰਦਾਸ ਕਰਦਾ ਹੈ ਤੇ ਸਤਿਗੁਰੂ ਦੀ ਅਰਦਾਸ ਸੁਣਦੇ। ਬੰਦੀ ਕੱਟ ਦਿਓ ਗੁਰੂ ਜੀ ਮੇਰੀ, ਬੰਦੀ ਕੱਟ ਦਿਓ ਗੁਰੂ ਜੀ ਮੇਰੀ,
ਬੰਦੀ ਕੱਟ ਦਿਓ ਗੁਰੂ ਜੀ ਮੇਰੀ, ਬੰਦੀ ਕੱਟ ਦਿਓ ਗੁਰੂ ਜੀ ਮੇਰੀ, ਬੰਦੀ ਕੱਟ ਦਿਓ ਗੁਰੂ ਜੀ ਮੇਰੀ, ਬੰਦੀ ਕੱਟ ਦਿਓ ਗੁਰੂ ਜੀ ਮੇਰੀ,
ਬੰਦੀ ਕੱਟ ਦਿਓ ਗੁਰੂ ਜੀ ਮੇਰੀ, ਬੰਦੀ ਕੱਟ ਦਿਓ ਗੁਰੂ ਜੀ ਮੇਰੀ,
ਬੰਦੀ ਕੱਟ ਦਿਓ ਗੁਰੂ ਜੀ ਮੇਰੀ, ਬੰਦੀ ਕੱਟ ਦਿਓ ਗੁਰੂ ਜੀ ਮੇਰੀ, ਕੱਟ ਦਿਓ ਗੁਰੂ ਜੀ ਮੇਰੀ, ਬੰਦੀ ਕੱਟ ਦਿਓ ਗੁਰੂ ਜੀ ਮੇਰੀ।
ਕੱਟ ਦਿਓ ਗੁਰੂ ਜੀ ਮੇਰੀ, ਬੰਦੀ ਕੱਟ ਦਿਓ ਗੁਰੂ ਜੀ ਮੇਰੀ।
ਕੱਟ ਦਿਓ ਗੁਰੂ ਜੀ ਮੇਰੀ, ਬੰਦੀ ਕੱਟ ਦਿਓ ਗੁਰੂ ਜੀ ਮੇਰੀ, ਕੱਟ ਦਿਓ ਗੁਰੂ ਜੀ ਮੇਰੀ, ਬੰਦੀ ਕੱਟ ਦਿਓ ਗੁਰੂ ਜੀ ਮੇਰੀ।
ਜੀ ਬੰਦੀ ਛੋੜ ਤੈਨੂੰ ਆਖਦੇ, ਬੰਦੀ ਛੋੜ ਤੈਨੂੰ ਆਖਦੇ, ਬੰਦੀ ਛੋੜ ਤੈਨੂੰ ਆਖਦੇ,
ਬੰਦੀ ਛੋੜ ਤੈਨੂੰ ਆਖਦੇ, ਬੰਦੀ ਛੋੜ ਤੈਨੂੰ ਆਖਦੇ, ਬੰਦੀ ਛੋੜ ਤੈਨੂੰ ਆਖਦੇ, ਜੀ ਬੰਦੀ ਛੋੜ ਤੈਨੂੰ ਆਖਦੇ, ਬੰਦੀ ਛੋੜ ਤੈਨੂੰ ਆਖਦੇ, ਬੰਦੀ ਛੋੜ ਤੈਨੂੰ ਆਖਦੇ।
ਕਿਉਂ ਸਾਧ ਸੰਗਤ ਜੀ, ਸਤਿਗੁਰਾਂ ਦੇ ਅੱਗੇ ਕੋਈ ਅਰਦਾਸ ਕਰਦਾ ਹੈ ਤੇ ਮਹਾਰਾਜ ਉਹਦੀ ਖਲਾਸੀ ਕਰਦਾ। ਇਸ ਤਰ੍ਹਾਂ ਭਗਤ ਕਬੀਰ ਜੀ ਦਾ ਵੀ ਇਹੀ ਸੰਦੇਸ਼ ਹੈ।
ਕਿ ਜਦੋਂ ਅਗਿਆਨਤਾ ਦੀ ਨੀਂਦ, ਭਾਵ ਮੌਤ ਆਉਂਦੀ ਹੈ ਤੇ ਅਗਿਆਨਤਾ ਦੀ ਨੀਂਦ ਖੁੱਲ੍ਹਦੀ ਹੈ, ਉੱਥੇ ਜਾ ਕਰਕੇ ਜ਼ਿੰਦਗੀ ਦਾ ਹਿਸਾਬ ਕਿਤਾਬ ਜਦ ਹੁੰਦਾ ਹੈ ਤੇ ਸਾਧ ਸੰਗਤ ਜੀ, ਫਿਰ ਗੁਰਮੁਖ ਪਿਆਰਿਓ ਜਮਾਂ ਦੇ ਡੰਡੇ ਪੈਂਦੇ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਬੜਾ ਬੁਰਾ ਹੈ। ਸਾਰੀ ਜੀਵਨ ਦੀ ਲੀਲਾ ਅੱਖਾਂ ਦੇ ਸਾਹਮਣੇ ਆ ਜਾਂਦੀ ਹੈ ਸਾਧ ਸੰਗਤ ਜੀ, ਜਦੋਂ ਜਮਾਂ ਦਾ ਇੱਕੋ ਡੰਡਾ ਵੱਜਦਾ। ਤੇ ਜਿਹੜੇ ਰੱਬ ਦੇ ਪਿਆਰੇ ਨੇ, ਮਹਾਰਾਜ ਕਹਿੰਦੇ ਜਮ ਉਹਨਾਂ ਦੇ ਨੇੜੇ ਵੀ ਨਹੀਂ ਆਉਂਦੇ। ਆਖੋ ਸਤਨਾਮ।
ਵਾਹਿਗੁਰੂ।
ਜਿਹੜੇ ਅਗਿਆਨਤਾ ਦੀ ਨੀਂਦ ਵਿੱਚੋਂ ਜਾਗ ਪੈਂਦੇ ਨੇ, ਗੁਰੂ ਦੇ ਗਿਆਨ ਤੇ ਤੁਰਦੇ ਨੇ, ਸਤਿਗੁਰਾਂ ਦੇ ਪੱਲੇ ਜਿਹੜੇ ਲੱਗ ਜਾਂਦੇ ਨੇ ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਕੋਲੇ ਜਮ ਕਦੇ ਜਾਣਾ ਤਾਂ ਕੀ, ਉਹਨਾਂ ਦੇ ਨੇੜ ਦੀ ਵੀ ਨਹੀਂ ਲੰਘਦੇ। ਮਹਾਰਾਜ ਕਹਿੰਦੇ ਨੇ, ਧਰਮ ਰਾਜਾ ਵੀ ਕਹਿੰਦਾ, ਉਹਦੇ ਵੀ ਬਚਨ ਸਤਿਗੁਰਾਂ ਨੇ ਲਿਖੇ ਨੇ ਸਾਧ ਸੰਗਤ ਜੀ। ਕਹਿੰਦੇ ਜਿੱਥੇ ਕੀਰਤਨ ਹੁੰਦਾ।